ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਪੇਜ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਮਾਨ ਘਰਿਆਲਾ, ਲਾਗੇ ਲੱਗਦਾ ਬਰਨਾਲਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਸੱਜਣੋ, ਤੇ ਤਹਿਸੀਲ ਲੱਗਦੀ ਜਿਹੜੀ ਪੱਟੀ ਇਹਨੂੰ। ਬਾਈ ਅਵਤਾਰ ਸਿੰਘ ਦੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਆ, ਠੀਕ ਹੈ ਜੀ। ਤੇ ਚਾਰ ਐਨੀਮਲ ਆ ਇੱਥੇ, ਠੀਕ ਹੈ ਜੀ। ਤਿੰਨ ਵਹਿੜਾਂ ਬਿਲਕੁਲ ਜਿਹੜੀਆਂ, ਦੋ ਵਹਿੜਾਂ ਤਿਆਰੀ ਤੇ ਇੱਕ ਸੂਈ ਸਵਾਈ ਛੱਬੀ ਸਤਾਈ ਕਿਲੋ ਦੁੱਧ ਵਾਲੀ, ਇੱਕ ਜਿਹੜੀ ਮੱਝ ਸੂਈ ਆ। ਸਾਰੀ ਡਿਟੇਲ ਲੈਨੇ ਆ, ਐਂਡ ਤੱਕ ਮੇਰੇ ਵੀਰ ਜਰੂਰ ਬਣੇ ਰਹੋ ਤੇ ਵੀਡੀਓ ਨੂੰ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਤੁਹਾਡਾ ਫਰਜ਼ ਬਣਦਾ। ਤੇ ਆਓ ਲਈਏ ਡਿਟੇਲ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ?
ਨਾਮ ਨਰਿੰਦਰ ਸਿੰਘ, ਪਿੰਡ ਮਾਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ, ਜ਼ਿਲ੍ਹਾ ਤੇ ਤਹਿਸੀਲ? ਠੀਕ ਆ। ਤੇ ਵਪਾਰ ਦਾ ਕਾਰੋਬਾਰ ਆ ਹਨਾ?
ਹਾਂਜੀ।
ਵਹਿੜਾਂ ਫਿਰ ਚੁਣ ਚੁਣ ਕੇ ਲਿਆਏ ਜੀ?
ਹਾਂਜੀ ਹਾਂਜੀ ਫਿਰ ਹਾਂਜੀ ਵਧੀਆ ਬਹੁਤ।
ਫਾਰਮ ਵਾਲੀਆਂ ਵੱਡੀਆਂ ਹਨਾ?
ਹਾਂਜੀ ਹਾਂਜੀ।
ਠੀਕ ਆ, ਜਿੰਨੇ ਦੁੱਧ ਉੱਤੇ ਫਾਰਮ ਦੇ ਲਾਉਣੀਆਂ ਏ ਉਹ ਨਹੀਂ ਮੁੜਦਾ ਖਾਲੀ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤਾਂ। ਤੇ ਇਹ ਕਿੰਨਵਾਂ ਸੂਆ ਵਹਿੜ ਆ ਗਈ ਆ?
ਇਹ ਵੀਰ ਦੂਜੇ ਸੂਏ ਵੈੜ ਆ ਜੀ।
ਅੱਛਾ, ਕਿੰਨਾ ਕੁ ਸਮਾਂ ਆ ਗਿਆ ਸੂਈ ਨੂੰ?
ਸਮਾਂ ਜੇ ਮੰਨ ਲਾ ਪੰਦਰਾਂ ਕੁ ਦਿਨਾਂ ਜੀ ਹੋਈ ਆ ਵੀ।
ਠੀਕ ਆ। ਬੱਚਾ ਮੈਲਾ ਮੂਲਾ ਮਾਰਤਾ ਹਨਾ?
ਹਾਂਜੀ ਹਾਂ, ਬੱਚਾ ਮੈਲਾ ਮੁਲਾ ਮਾਰਦੀ ਆਈ ਜੀ।
ਕਿਆ ਬਾਤਾਂ ਹੈ। ਥਾਣ ਵੇਖੋ, ਆਰਡਰ ਕੁਆਲਿਟੀ ਵੀ, ਆਰਡਰ ਵੇਖੋ ਕਰਮਾਂ ਲੱਗਾ।
ਥਾਣ ਬਹੁਤ ਸੋਹਣਾ ਲੱਗਾ।
ਕਿਆ ਬਾਤਾਂ। ਲਓ ਜੀ, ਮਿਲਕ ਮੈਨ ਸੱਜਣੋ ਵੇਖੋ, ਤੇ ਚੋਣ ਓਕੇ ਰਿਪੋਰਟਾਂ ਪੋਲੀ ਖੁੱਲ ਗਏ।
ਚੋਣ ਬਿਲਕੁਲ ਫੁੱਲ ਫੁੱਲ।
ਠੀਕ ਹੈ, ਖੁੱਲ ਗਏ। ਕਾਲੀ ਜਰਸੀ ਸੱਜਣੋ, ਠੀਕ ਹੈ ਜੀ। ਉਧਰ ਨੂੰ ਤੋਰ ਦੋ, ਬਾਹਰ ਨੂੰ ਕੁਰਸੀ ਫੜ ਲਓ ਲਾਗੋਂ ਪਰ। ਸੂਆ ਕਣਵਾ ਗਈ ਮੈਂ, ਸੂਆ ਕਣਵਾ ਗਈ ਏ ਬਾਈ ਨਰਿੰਦਰ ਸਿੰਘ।
ਸੂਆ ਵੀ ਦੂਜਾ ਆ ਗਈ।
ਅੱਛਾ, ਲਓ ਜੀ, ਕਿਆ ਬਾਤਾਂ।
ਹਾਂਜੀ ਹਾਂਜੀ।
ਮੱਲ ਆ ਤੇ ਜਿਵੇਂ ਕੌਡੀ ਵਾਲੇ ਮੱਲ ਤੁਰਦੇ ਆ ਨਾ, ਐਵੇਂ ਤੁਰਦੀ ਆ। ਫੇਸ ਕੁਆਲਿਟੀ ਵੀਰੇ ਵਿਖਾ ਦੇ, ਫੇਸ ਵਿਖਾ ਦੇ ਇੱਕ ਮੁਖੜਾ। ਲਓ ਜੀ, ਮੁਖੜਾ ਵੇਖੋ। ਲਓ ਲਓ ਜੀ, ਆਰਡਰ ਵੇਖੋ, ਤੁਰਦੀ ਵੇਖੋ ਭਲਵਾਨਾਂ ਵਾਂਗੂ। ਲਓ ਜੀ ਲਓ, ਛੱਬੀ ਕਿਲੋ ਮੌਕੇ ਦਾ ਮੌਜੂਦਾ ਹੈ ਸੱਜਣੋ। ਕਹਿਣੀ ਵਾਲੀ ਗੱਲ ਆ, ਕਹਿਣੀ ਕਥਨੀ ਤੋਂ ਬਾਹਰ ਆ, ਕਿਉਂਕਿ ਹਾਂ ਪੋਲੀ ਰੂ ਵਰਗੀ।
ਬਹੁਤ ਸੋਹਣੀ ਵੈੜ, ਪੋਲੀ ਵੈੜ, ਪੋਲੀ ਪੋਲੀ ਜੀ, ਜਿਸ ਤਰ੍ਹਾਂ ਮਰਜ਼ੀ।
ਕਿਆ ਬਾਤਾਂ ਹੈ। ਮਗਰ ਮੇਲ ਕਾਫ ਆ ਗਿਆ। ਫਾਰਮ ਵਾਲੀਆਂ ਵਹਿੜਾਂ ਲੈਂਦੇ ਵੀਰ ਹੋਣੀ ਇਹ ਵੱਡੀਆਂ, ਤੇ ਜਿੰਨੇ ਦੋ ਲਾਉਣੀਆਂ ਉਹ ਇੱਕ ਹੀ ਲਾਵੇ।
ਆਹ ਵੇਖੋ ਜੀ,
ਤੇ ਤੇ ਕਿੰਨਾ ਮੁੱਲ?
ਮੁੱਲ ਦਾ ਵੀ ਪੈਂਹਠ ਹਜ਼ਾਰ ਰੁਪਇਆ ਕਰਦੇ ਆ।
ਅੱਛਾ ਜੀ, ਪੈਂਹਠ ਹਜ਼ਾਰ।
ਹਾਂਜੀ ਹਾਂਜੀ।
ਤੇ ਦੇ ਕਿੰਨੇ ਦੇਣੀ ਆ?
ਪੂਰੇ ਆਪਾਂ ਬਾਪ ਕੋਈ ਮਾਨਤਾ ਨਹੀਂ, ਕੋਈ ਹਜ਼ਾਰ ਪੰਜ ਸੌ ਜੀ ਪੈਂਹਠ ਚੋਂ ਖੰਡ ਕਰਾਂਗੇ ਤੇ ਬਹੁਤੇ ਹਾਂਜੀ, ਪੱਚੀ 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 ਛੱਬੀ ਲੀਟਰ ਦੁੱਧ ਬੜੇ ਆਰਾਮ ਨਾਲ, ਤਸੱਲੀ ਕਰੇ ਆਪਦੀ।
ਕਿੰਨੇ ਦੋ? ਚੌਂਹਠ ਦੀ ਦੇ ਦੋ। ਦੁੱਧ ਪੰਜੀ ਛੱਬੀ ਸਤਾਈ ਕਿਲੋ ਹੈਗਾ, ਬੜੇ ਆਰਾਮ ਨਾਲ ਹੋਊਗਾ ਨਾ, ਜਿਹੜਾ ਮਰਜ਼ੀ ਆ ਕੇ ਤਸੱਲੀ ਕਰੇ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਨਹੀਂ ਹੋਊਗਾ। ਜਿਹੜੀ ਆਰਡਰ ਕੁਆਲਿਟੀ ਵੈੜ ਨੂੰ ਲੱਗੀ ਆ ਨਾ, ਕਿਆ ਬਾਤਾਂ। ਮਗਰ ਮੇਲ ਕਾ ਬੱਚਾ ਤੇ ਚੌਦਾਂ ਪੰਦਰਾਂ ਦਿਨਾਂ ਦਾ ਸੂਆ ਬੱਚਾ ਤੁਸੀਂ ਸਾਹਮਣੇ ਵੇਖ ਰਹੇ ਜੇ। ਬਾਕੀ ਵੈੜ ਸੋਹਣੀ ਆ, ਪੂਰੀ ਕੋਕਾ ਪੀਸ ਆ ਫਾਰਮ ਵਾਲੀ। ਤੇ ਲਓ ਜੀ, ਆਹ ਵੇਖੋ ਸੱਜਣੋ, ਨਾੜਾਂ ਵੇਖੋ।
ਬਹੁਤ ਸੋਹਣੀ ਵੈੜ ਜੀ।
ਲਓ ਜੀ, ਤੇ ਕਿੰਨਵਾਂ ਸੂਆ?
ਇਹਦਾ ਫਿਰ ਦੂਜਾ ਸੂਆ।
ਦੂਜਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਭਰਿਆ ਪੁਰਿਆ ਨੇ?
ਪਰ ਆ ਜੇ ਤੇ ਮੰਨ ਲਓ ਗੱਭਣਾ ਵਾ ਇਹ ਕੋਈ ਦਸ,
ਨਹੀਂ ਨਹੀਂ ਕਿੰਨਾ ਕੁ ਮਾਲਕਾਂ ਨੇ ਕਿੰਨਾ ਦੱਸਿਆ ਹੋਊਗਾ ਦੁੱਧ?
ਉਹਨਾਂ ਪੈਂਤੀ ਲੀਟਰ ਦੱਸਿਆ, ਪੈਂਤੀ ਬੱਚੇ।
ਪੈਂਤੀ ਲੀਟਰ ਦੁੱਧ ਚੋਂਦੇ ਰਹੇ ਆ।
ਹਾਂਜੀ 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 ਹਾਂਜੀ।
ਅਜੇ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਇਹ 'ਚ ਕੋਈ ਦਸ ਪੰਦਰਾਂ ਦਿਨ ਰਹਿ ਜਾਣਗੇ।
ਲਾਈਨ ਚ ਰਹੇ ਆ ਕੇ ਤੀਹ ਪੈਂਤੀ ਪਲੱਸ ਦੁੱਧ ਜਿਹੜਾ ਭਰ ਦੂਗੀ।
ਹਾਂਜੀ, ਇੰਨੇ ਕੁ ਦਿਨ ਰਹਿ ਜਾਣਗੇ। ਹਾਂਜੀ ਹਾਂਜੀ।
ਦੂਜਾ ਸੂਆ ਤੀਜਾ ਹੈ?
ਤੇ ਤੀਜਾ ਹੋਵੇ, ਚਲੋ ਤੀਜਾ ਮੰਨ ਲਓ ਤੁਸੀਂ।
ਠੀਕ ਠੀਕ ਆ, ਖੁੱਲ ਗਏ।
ਹਾਂਜੀ ਹਾਂਜੀ।
ਤੋਰਾ ਤਾਰਾ ਇਹਦਾ ਵੀ ਕਰਾਈਏ ਚੈੱਕ। ਲੋ ਜੀ, ਕਿਆ ਬਾਤਾਂ, ਵੱਡੀ ਤੇ ਪੁੜੇ ਪੜੇ ਨਹੀਂ ਸੱਜਣੋ, ਫੀਸੇ ਜੇ, ਆਪ ਦਾ ਹਿਸਾਬ ਲਾ ਲਿਓ।
ਵੱਡੀ ਵੈੜ ਆ, ਬਹੁਤ ਬਹੁਤ ਸੁੰਦਰ ਵੈੜ ਆ।
ਠੀਕ ਹੈ ਜੀ। ਲਓ ਜੀ, ਲਓ ਜੀ,
ਮੈਂ ਕਰਕੇ ਜਾਣਾ ਤਾਂ ਮੇਰੇ ਘਰੇ ਬੱਚੀ ਜਾਣਾ ਖਾਲੀ ਕਰ ਜੀ, ਦਿਨੇ ਫੇਰ ਭਰ ਕੇ ਚੋਣੀ।
ਕਿਆ ਬਾਤਾਂ ਹੈ। ਲਓ ਜੀ, ਲਓ, ਮੋੜ ਲਿਓ ਜੀ।
ਜੇ ਦੁੱਧ ਦੇ ਜੂਗੀ ਤੇ ਲੈ ਜੀ, ਨਹੀਂ ਤਾਂ ਬਿਆਨਾ ਲੈ ਜੀ।
ਲਓ ਜੀ, ਲਓ ਜੀ,
ਗੱਲ ਤਾਂ ਇਹੋ
ਤੋਰਾ ਕਰਾਂ।
ਗੱਲ ਕਹਿੰਦਾ ਵੀਰ ਤੂੰ ਵੀ ਵਪਾਰ ਕਰਦਾ, ਮੇਰੀ ਸੁਣ ਗੱਲ, ਇਹ ਕੱਚੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਡੰਗਰ ਲੈਣ ਲੱਗੇ।
ਲਓ ਜੀ,
ਇਹਦਾ ਤੁਹਾਨੂੰ ਦੱਸਾਂ, ਮੈਂ ਉਦੋਂ ਪਹਿਲਾਂ ਹੀ ਗੱਲ ਇਹ ਕੀਤੀ ਕਿ ਦੁੱਧ ਦੀ ਗਰੰਟੀ ਮੈਂ ਦਊਂਗਾ, ਜੇ ਤੁਹਾਡਾ ਜੀ ਕਰਦਾ ਚੋਲੋ, ਜੀ ਕਰਦਾ ਮੈਂ ਲਗਿਆ ਇਹੋ ਗੱਲ ਕਰਦੀ ਕਿ ਨਹੀਂ।
ਲਓ ਜੀ, ਲਓ ਜੀ। ਤੇ ਪੂਰੀ ਸੋਹਣੀ ਹੈ ਨਾ, ਕਿਆ ਬਾਤ ਹੈ, ਫਾਰਮ ਵਾਲੀ ਵੱਡੀ।
ਹਾਂਜੀ ਹਾਂਜੀ, ਬਿਲਕੁਲ ਪੂਰੀ ਸੋਹਣੀ ਵੈੜ ਆ, ਫਾਰਮ ਵਾਲੀ ਵੱਡੀ ਜੀ।
ਕਿੰਨੇ ਦੀ ਦੇ ਦਈਏ, ਮੁੱਲ ਕਰੀਏ ਹੁਣ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਇਆ ਕਰ,
ਅੱਛਾ, ਕਿੰਨੇ ਦੀ ਦੇ ਦਈਏ?
ਮਾਨਤਾਨ ਕੀਤਾ ਜੋ
ਨਹੀਂ ਦੱਸ ਦੱਸੋ ਫਿਰ ਵੀ।
ਕੋਈ ਦੋ ਹਜ਼ਾਰ ਕਰ ਦਿਆਂਗੇ।
ਨਹੀਂ ਹੋਰ ਕਰੀਏ, ਖੁੱਲਾ ਕਰੀਏ।
ਨਹੀਂ, ਇੰਨਾ ਨਹੀਂ ਕਰਦੇ, ਚਲੋ ਕਰ ਦਿਆਂਗੇ ਪੰਜ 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 ਹੀ ਕਰ ਦਿਆਂਗੇ।
ਪੰਜ ਦਾ ਹੀ, ਤੇ ਪੰਜ ਚੋਂ ਦੋ ਹੋਰ ਕਰ ਦਈਏ।
ਚਲੋ ਵੇਖੀ ਜਾਓ ਤੇ ਮਾਲਕ ਨੇ ਆਊਗਾ।
ਨਹੀਂ ਦੇ ਦਈਏ, ਅਠਾਹਠ ਹਜ਼ਾਰ ਦੀ ਦੇ ਦਈਏ।
ਚਲੋ ਅਠਾਹਠ ਹਜ਼ਾਰ ਦੀ
ਲਓ ਜੀ, ਬੰਦ ਹੋ ਸੱਜਣੋ, ਅਠਾਹਠ ਹਜ਼ਾਰ ਦੀ ਵੈੜ ਮਿਲ ਜੂਗੀ। ਬਾਕੀ ਪੁੱਤ ਢਿੱਲ ਢੁੱਲ ਵਿਖਾ, ਫੜ ਕੇ ਚੱਡੇ ਨੂੰ ਹੱਥ ਹੁੱਥ ਲਾ ਕੇ ਦਿਖਾ।
ਮਿੱਠੀ, ਬਿਲਕੁਲ ਵੈੜ ਮਿੱਠੀ ਹੈ।
ਹਾਂ ਨਹੀਂ, ਪੂਰੀ ਢਿੱਲ ਹਵਾਨੇ ਨੂੰ ਖਿੱਚ, ਇਧਰੋਂ ਅੱਗੋਂ ਖਿੱਚ ਕੇ ਦਿਖਾ ਹਵਾਨਾ, ਕਿੰਨੀ ਕੁ ਢਿੱਲ ਢੁੱਲ ਅੱਗੋਂ ਪਿੱਛੋਂ। ਲਓ ਜੀ, ਸੱਜਣੋ, ਬੰਦੇ ਨਵੇਂ ਲੱਗੇ ਆ ਤੇ ਕੰਮ ਨਵਾਂ ਤੋਰਨ ਲੱਗੇ ਆ।
ਵਹਿੜਾਂ ਮਿੱਠੀਆਂ
ਬਾਕੀ ਵਹਿੜਾਂ ਜਿਹੜੀਆਂ ਵੱਡੀਆਂ ਲਿਆਉਂਦੇ ਆ, ਹੌਲੀ ਹੌਲੀ ਵਪਾਰੀ ਬਣ ਜਾਣਗੇ, ਪੂਰੇ ਸਿੱਖੇ ਸਿੱਖ ਲੈਣਗੇ।
ਬਹੁਤ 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 ਵਹਿੜਾਂ ਮਿੱਠੀਆਂ, ਬਹੁਤ ਜ਼ਿਆਦਾ,
ਮੈਂ ਨਾ ਜੀ ਆਪ ਫੜ ਲਓ, ਫੜ ਲਓ, ਕਰਾ ਦੋਗੇ ਹੈਂ।
ਬਹੁਤ ਬਹੁਤ ਵਹਿੜਾਂ ਮਿੱਠੀਆਂ।
ਵੈੜ ਪੂਰੀ ਸੋਹਣੀ ਤੇਰੀ ਆ ਹਰ ਸ਼ਰ ਲੈਣ ਦੀ ਇੱਕ ਨਾਲ। ਕਿਆ ਬਾਤਾਂ, ਇਹਦਾ ਵੀ ਥਾਂ ਤੁਹਾਨੂੰ ਬਹੁਤ ਸੋਹਣਾ ਲੱਗਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਸਮਾਂ ਲੈਂਦੀ ਸੂਣ ਚ?
ਇਹ ਕੋਈ ਦਸ ਕੁ ਦਿਨ ਲੈ ਜੂ।
ਦਸ।
ਹਾਂਜੀ।
ਠੀਕ ਆ। ਇਹਦਾ ਦੁੱਧ ਕਿੰਨਾ ਦੱਸਿਆ?
ਇਹਦਾ ਦੁੱਧ ਪੈਂਤੀ ਲੀਟਰ ਆ।
ਪੈਂਤੀ ਲੀਟਰ ਦੱਸਿਆ ਨਾ।
ਹਾਂਜੀ।
ਫਾਰਮ ਫੁਰਮ ਚ ਫਿਰ ਲਿਆਂਦੀਆਂ ਲੱਭ ਗਏ।
ਫਾਰਮ ਚੋਂ
ਠੀਕ ਆ, ਖੁੱਲ ਗਏ ਵੀ।
ਖੋਲ ਦਿੰਦੇ ਜੀ।
ਤੋਰਾ ਕਰਾਈਏ ਚੈੱਕ, ਇਹਨੂੰ ਮੋੜ ਲੈ ਜਾਓ ਮੱਝ ਵੱਲ ਨੂੰ ਜੀ ਲੰਮੀ।
ਇਹ ਥੋੜਾ ਜਿਹਾ ਮੌਜਾਂ ਘੋੜਦੀ ਉੱਤਰ ਲੱਗੀ ਹੈ।
ਹਾਂ ਠੀਕ ਹੈ ਜੀ, ਇਹਨੂੰ ਤੋਰ ਦੋ ਲੰਮੀ। ਲਓ ਸੱਜਣੋ, ਤੇ ਗਾਂ ਵੱਡੀ ਆ, ਕੱਦ ਕਾਠ ਵੱਡਾ ਫੋਲ ਲਿਆ, ਕੋਈ ਛੋਟੀ ਨਹੀਂ ਆ। ਠੀਕ ਹੈ ਜੀ, ਮੋੜ ਲਿਆਓ ਅੱਗੋਂ, ਪਰਾਂ ਨੂੰ ਮੋੜ ਲਿਆਓ ਅੱਗੋਂ। ਲਓ ਜੀ, ਤੇ ਬਾਕੀ ਫਾਰਮ ਫਾਰਮ ਵਾਲੀਆਂ ਵੱਛੀਆਂ ਵੱਡੀਆਂ ਵਹਿੜਾਂ, ਕੋਈ ਦੂਜਾ ਦੂਜਾ ਸੂਆ ਲਾ ਲੇ, ਕੋਈ ਤੀਜਾ ਲਾ ਲੇ, ਠੀਕ ਆ, ਸੂਵੇ ਇੱਥੇ ਹੀ ਆ। ਕੱਦ ਕਾਠ ਸੱਜਣੋਂ ਵਾਲੇ ਵੱਡੇ ਆ। ਲਓ ਜੀ, ਦੁੱਧ ਪੈਂਤੀ ਲੀਟਰ ਵੀਰ ਦੱਸਦਾ।
ਪੈਂਤੀ ਲੀਟਰ ਦੁੱਧ ਦੇ ਥੱਲੇ ਜੀ।
ਗੱਭਣ ਜੇ ਸਾਮਾ ਦਸ ਦਿਨ ਦਾ ਰਹਿ ਗਿਆ ਨਾ ਸੂਣ ਚ।
ਦਸ ਦਸ ਤੇ ਰਹਿ ਗਏ ਜੀ, ਦਸ ਦਿਨ ਪੱਕਾ।
ਠੀਕ ਆ, ਤੇ ਮੁੱਲ ਇਹਦਾ ਫਿਰ
ਉਹਨੇ ਦਾ ਪਝੱਤਰ ਹਜ਼ਾਰ ਰੁਪਇਆ ਕਰਦੇ ਆ।
ਕਿੰਨੇ ਦੀ ਦੇ ਦਈਏ?
ਮਾਨਤਾਨ ਕਰਾਂਗੇ,
ਕਿੰਨਾ ਜੀ?
ਕਰ ਦਿਆਂਗੇ ਪੰਜ ਦਾ,
ਸੱਤਰ ਦੀ?
ਸੱਤਰ ਪੂਰੇ ਦੀ ਕਰ ਦਿਆਂਗੇ,
ਹੋਰ ਕਰ ਦਈਏ?
ਘਾਟਾ ਪੈ ਜਾਣਾ।
ਨਹੀਂ, ਜਾਣ ਦਈਏ ਪੈਂਹਠ ਦੀ। ਹੋਰ ਕਰ ਦਈਏ ਖੁੱਲਾ, ਜਾਣ ਦਈਏ, ਖੀਰਲੀ ਗਾਂ ਰਹਿ ਗਈ ਆ।
ਚਲੋ ਠੀਕ ਹੈ ਜੀ।
ਠੀਕ ਆ। ਲਓ ਸੱਜਣੋ, ਪੈਂਹਠ ਹਜ਼ਾਰ ਦੀ।
ਵੈੜ ਹੀ ਬਹੁਤ ਮਿੱਠੀ ਆ, ਬਹੁਤ ਵੈੜ ਐਵੇਂ ਬਰਫੀ ਬਹੁਤ ਵੱਡੀਆਂ ਵੱਡੀਆਂ।
ਇੱਕ ਹੱਥ ਉੱਤੇ ਲਾਇਓ। ਲਓ ਜੀ, ਇਹ ਇਹ ਵੀ ਬਰਫੀ ਆ ਤੇ ਹਨਾ, ਵੱਡੀਆਂ ਵੜਾਂ ਫਾਰਮ ਵਾਲੀਆਂ।
ਇਧਰੇ ਕੋਈ ਕੋਈ ਲੱਤ ਨਹੀਂ, ਕੋਈ ਛੜੀ ਨਹੀਂ।
ਲਓ ਜੀ, ਤੁਹਾਡੇ ਮੋਢੇ ਤੇ ਆਉਂਦੀ ਹੋਊਗੀ ਹਨਾ, ਕੱਦ ਤੁਹਾਡੇ ਮੋਢੇ ਜਿਹੜਾ ਨਹੀਂ, ਪੂਰੀ ਪੂਰੇ ਪੀਸ ਓਕੇ ਰਿਪੋਰਟਾਂ ਦੇ।
ਹਾਂਜੀ ਹਾਂਜੀ, ਬਹੁਤ ਉੱਚੀਆਂ, ਬਹੁਤ ਉੱਚੀਆਂ, ਬਹੁਤ ਵੈੜਾਂ ਉੱਚੀਆਂ।
ਲਓ ਜੀ, ਤਿੰਨੇ ਵਹਿੜਾਂ ਸੱਜਣਾ ਡਿਟੇਲ ਸੱਜਣੋਂ ਲੈ ਕੇ ਦੇਤੀ ਆ। ਕਾਲੀ ਵੱਛੀ ਥੱਲੇ ਛੱਬੀ ਸਤਾਈ ਕਿਲੋ ਦੁੱਧ ਮੌਜੂਦਾ, ਦੂਜੀਆਂ ਦੋਵੇਂ ਗੱਭਣਾਂ। ਤੇ ਪਿੰਡ ਮਾਨ ਪਹੁੰਚ ਕੇ ਜਰੂਰ ਮੇਲਾ ਲੁੱਟਿਓ। ਨਾਲ ਚੌਥੇ ਨੰਬਰ ਤੇ ਮੱਝ ਆ ਗਈ। ਕਿੰਨਵਾਂ ਸੂਆ ਆ ਗਈ ਭੂ ਜੀ?
ਇਹ ਮੱਝ ਤੀਜਾ ਸੂਆ ਜੀ।
ਤੀਜਾ ਸੂਆ, ਮਗਰ ਕੱਟੀ ਤੇ ਕੱਟਾ?
ਹਾਂਜੀ ਹਾਂਜੀ। ਮਗਰ ਕੱਟੀ ਆ।
ਕੱਟੀ। ਕਿੰਨੇ ਕੁ ਚਿਰ ਦੀ ਹੋਊ ਸੂਈ?
ਹਾਂਜੀ ਹਾਂਜੀ। ਇਹ ਇੱਕ ਮਹੀਨੇ ਦੇ ਅੰਦਰ ਬਾਹਰ ਹੋ ਗਈ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਹੈ?
ਦੁੱਧ ਹੈਗਾ ਬਾਰਾਂ ਲੀਟਰ ਬੋਲਾ।
ਖੁੱਲ ਗਈ ਬੌਲਾ ਤੇ ਦੁੱਧ ਬਣ ਗਿਆ।
ਖੋਲ ਦੇ ਨਹੀਂ, ਇਹਦਾ ਹੁਣ ਦੁੱਧ ਬਣਿਆ ਮਹੀਨੇ ਮੰਨ ਲਓ ਸੂਈ ਦਾ ਦੁੱਧ ਬਣ ਗਿਆ ਹੁਣ ਇਹਦਾ ਮਹੀਨੇ ਦਾ।
ਠੀਕ ਆ, ਆਹੋ ਜਿਹੜੀ ਮਹੀਨੇ ਦੀ ਸੂਈ ਹੋ ਗਈ ਤੇ ਉਹ ਦੁੱਧ ਹੀ ਬਣਨਾ ਹੈ। ਸੱਜਣੋ, ਬੰਦੇ ਨਵੇਂ ਆ ਤੇ ਨਵੇਂ ਕਰਕੇ ਥੋੜੀਆਂ ਗੱਲਾਂ ਤੁਹਾਨੂੰ ਪਤਾ, ਠੀਕ ਆ। ਜਿੱਦਾਂ ਕਾਰੋਬਾਰੀ ਬੰਦਾ ਆਵੇ ਤੇ ਉਹ ਸਾਰਾ ਊੜਾ ਆੜਾ ਪੜਿਆ ਹੁੰਦਾ, ਠੀਕ ਆ। ਬੰਦੇ ਸਿੱਧੇ ਸਾਦੇ ਨੇ। ਬਾਕੀ ਠੀਕ ਆ, ਮੱਝ ਵੀ ਚੰਗੀ ਸੋਹਣੀ ਆ, ਬਿੰਦੀਆਂ ਵਾਲਾ ਜਿਹੜਾ ਚੱਡਾ ਲੱਗਾ ਨੂੰ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਉਹ ਕੱਟੀ ਮਗਰ ਆ ਗਈ।
ਤੋੜ ਕੇ ਬੰਨੇ ਜਾਂਦੇ ਨਾ। ਦੁੱਧ ਨਹੀਂ ਹੈਗਾ ਗਾਂ ਥੱਲੇ, ਉਹ ਦੁੱਧ ਚਾਰ ਲੀਟਰ।
ਹਾਂਜੀ ਹਾਂਜੀ, ਕੱਟੀ
ਲਓ ਜੀ, ਕੱਟੀ ਆਈ ਇਹ ਕੱਟੀ ਦਸ ਕਿਲੋ ਦੁੱਧ ਪੱਕਾ ਹਨਾ?
ਕੱਟੀ ਆ ਵਾ। ਹਾਂਜੀ ਹਾਂਜੀ
ਠੀਕ ਆ। ਬਾਕੀ ਸੋਹਣੀ ਮੱਝ, ਤੀਜਾ ਕੁ ਸੂਆ ਆਊ।
ਹਾਂਜੀ ਹਾਂਜੀ, ਤੀਜਾ ਸੂਆ।
ਤੇ ਮੁੱਲ
ਮੁੱਲ ਇਹਦਾ ਅੱਸੀ ਹਜ਼ਾਰ ਰੁਪਇਆ ਕਰਦੇ ਆ ਜੀ।
ਕਿੰਨੇ ਦੇ ਦਈਏ?
ਕਰ ਲਾਂਗੇ ਮਾਨਤਾਨ।
ਕਿੰਨਾ ਕਰੋ ਖੁੱਲਾ?
ਜਿਹੜੀ ਦੇ ਦੇਣੀ ਪੰਜ ਕਰ ਦਿਆਂਗੇ।
ਆ ਹੋਰ ਕਰ ਦਈਏ ਦੋ ਤਿੰਨ।
ਨਹੀਂ ਹੋਣਾ, ਨਹੀਂ ਨਹੀਂ ਹੋਣੀ, ਨਹੀਂ ਹੋਣੀ,
ਨਹੀਂ ਕਰ ਦਈਏ ਬਹੱਤਰ ਦੀ ਦੇ ਦਈਏ, ਦੇ ਦਈਏ, ਦੇ ਦਈਏ ਬਹੱਤਰ ਹਜ਼ਾਰ ਦੀ ਲਾਸਟ ਦੇ ਦਈਏ, ਆਖੇ ਲੱਗੋ ਫੇਰ।
ਨਹੀਂ ਹੋਣੀ, ਮੰਨ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ।
ਹੈਂ ਹੈਂ ਦੇ ਦਾਂਗੇ ਬਹੱਤਰ ਦੀ।
ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਮਾਰ ਦੋ ਥਾਪੀ। ਲਓ ਜੀ, ਇਹੋ ਪਸ਼ੂ ਆ ਚਾਰ ਵੀਰ ਦੇ ਕੋਲ ਤੇ ਸਾਰੇ ਚੰਗੇ ਗਾਵਾਂ ਵੱਡੇ ਢਾਂਚੇ ਦੀਆਂ, ਫਾਰਮ ਵਾਲੀਆਂ ਵਹਿੜਾਂ। ਤਸੱਲੀ ਕਰਕੇ ਲੈ ਕੇ ਜਾਇਓ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ।